Rajvir Jawanda ਦੇ ਜੱਦੀ ਪਿੰਡ ਪੋਨੇ ਦੇ ਵਿੱਚ ਮੌਜੂਦ ਆ, ਜਿੱਥੇ ਕੁਝ ਹੀ ਦੇਰ ਦੇ ਵਿੱਚ ਉਹਦੀ ਮ੍ਰਿਤਕ ਦੇਹ ਹੈ ਜਿਹੜੀ ਪਿੰਡ ਲਿਆਂਦੀ ਜਾਵੇਗੀ। ਤਾਂ ਕੱਲ ਸਵੇਰੇ Rajvir Jawanda ਦਾ ਉਹਨਾਂ ਦੇ ਨਾਲ ਲੱਗਦੇ ਸਰਕਾਰੀ ਸਕੂਲ ਦੇ ਗਰਾਊਂਡ ਦੇ ਵਿੱਚ ਅੰਤਿਮ ਸੰਸਕਾਰ ਹੈ ਕੀਤਾ ਜਾਵੇਗਾ। ਤਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸਰਕਾਰੀ ਸਕੂਲ ਦਾ ਗਰਾਊਂਡ ਹੈ, Rajvir Jawanda ਦੇ ਘਰ ਦੇ ਇੱਕਦਮ ਨਾਲ ਦਾ ਇਹ ਸਕੂਲ ਹੈ। ਇਹ ਤੁਸੀਂ ਦੇਖ ਸਕਦੇ ਹੋ ਗਰਾਊਂਡ ਹੈ ਜਿਹੜਾ ਕਿ ਉਹਨੂੰ ਤਿਆਰ ਕੀਤਾ ਜਾ ਰਿਹਾ, ਔਰ ਇਸ ਦੇ ਨਾਲ ਖਾਲੀ ਪਲਾਟ, ਔਰ ਖਾਲੀ ਪਲਾਟ ਦੇ ਨਾਲ ਜਿਹੜੀ ਕੋਠੀ ਹੈ ਉਹ Rajvir Jawanda ਦੀ ਹੈ। ਤਾਂ ਇੱਕਦਮ ਉਹਨਾਂ ਦੀ ਕੋਠੀ ਦੀ ਬੈਕ ਸਾਈਡ ਦੇ ਉੱਤੇ ਹੀ ਇਸੇ ਜਗ੍ਹਾ ਦੇ ਉੱਤੇ Rajvir Jawanda ਦਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ। ਤਾਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਪੋਨਾ ਪਿੰਡ ਦੇ ਪੰਚਾਇਤ ਮੈਂਬਰ ਮੇਰੇ ਨਾਲ ਮੌਜੂਦ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲੱਕੀ ਹੈ ਜੀ।
ਲੱਕੀ ਜੀ, ਤਿਆਰੀਆਂ ਕਿਸ ਤਰ੍ਹਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ? ਇਸੇ ਹੀ ਜਗ੍ਹਾ ਤੇ ਸ਼ਮਸ਼ਾਨ ਘਾਟ 'ਚ ਅੰਤਿਮ ਸੰਸਕਾਰ ਕੀਤਾ ਜਾਣਾ ਜਾਂ ਫਿਰ ਸਰਕਾਰੀ ਸਕੂਲ ਦੇ ਗਰਾਊਂਡ 'ਚ?
ਇਹ ਸਰਕਾਰੀ ਸਕੂਲ ਦੇ ਗਰਾਊਂਡ ਦੇ ਵਿੱਚ ਕੀਤਾ ਜਾਏਗਾ ਜੀ। ਉੱਥੇ ਥੋੜ੍ਹੀ ਜਿਹੀ ਸਾਡੇ ਕੋਲ ਜਗ੍ਹਾ ਘੱਟ ਸੀਗੀ ਉੱਥੋਂ ਦੇ, ਉਹਦੇ ਕਰਕੇ ਫਿਰ ਅਸੀਂ ਇੱਥੇ ਡਿਸਾਈਡ ਕੀਤਾ ਵੀ ਇੱਥੇ ਕੀਤਾ ਜਾਵੇ। ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਸੀਗਾ, ਉਹ ਕਹਿੰਦਾ ਵੀ ਤੁਹਾਨੂੰ ਆਹੀ ਜਗ੍ਹਾ ਵਧੀਆ ਰਹੇਗੀ ਤੇ ਇੱਥੇ ਕਰੋ।
ਕੋਈ ਸ਼ਵ ਯਾਤਰਾ ਵਗੈਰਾ ਵੀ ਕੱਢੀ ਜਾਣੀ ਹੈ ਕੋਈ?
ਨਹੀਂ, ਕਾਹਦੀ ਕੱਢਣੀ ਹੈ ਜੀ?
ਅੱਛਾ ਜੀ।
ਕੁਛ ਨਹੀਂ ਕਰਨਾ।
ਠੀਕ ਹੈ। ਤਾਂ ਕਿੰਨੀ ਕੁ ਦੇਰ ਤੱਕ ਤੁਹਾਡੀ ਗੱਲਬਾਤ ਹੋਈ ਹੈ ਪਰਿਵਾਰਕ ਮੈਂਬਰ, ਕਿਉਂਕਿ ਲਗਾਤਾਰ ਤੁਸੀਂ ਸੰਪਰਕ ਦੇ ਵਿੱਚੋਂ, ਕਿੰਨੇ ਕੁ ਵਜੇ ਤੱਕ ਜੱਦੀ ਪਿੰਡ ਪਹੁੰਚ ਜਾਣਗੇ ਰਾਜਵੀਰ ਨੂੰ ਲੈ ਕੇ?
ਉਹ 7 ਕੁ ਵਜੇ ਦੇ ਕਰੀਬ ਪਹੁੰਚ ਜਾਣਗੇ ਜੀ।
7 ਕੁ ਵਜੇ ਦੇ ਕਰੀਬ ਪਹੁੰਚ ਜਾਣਗੇ। ਤਾਂ ਕਿੰਨੇ ਵਜੇ ਦਾ ਟਾਈਮ ਹੈ ਜਿਹੜਾ ਅੰਤਿਮ ਸੰਸਕਾਰ ਦਾ ਉਹ ਰੱਖਿਆ ਗਿਆ?
ਉਹ ਕੱਲ੍ਹ ਦਾ ਰੱਖਿਆ ਜੀ, ਕੱਲ੍ਹ 12-1 ਵਜੇਗਾ ਜੀ।
ਕੱਲ੍ਹ 12-1 ਵਜੇ।
ਹਾਂਜੀ।
ਤਾਂ ਕੌਣ ਕੌਣ ਆ ਰਿਹਾ, ਗੱਲਬਾਤ ਹੋਈ? ਪ੍ਰਸ਼ਾਸਨ ਇੱਥੇ ਆਇਆ, ਸੀਐਮ ਸਾਹਿਬ ਵੀ ਆ ਰਹੇ ਕਹਿੰਦੇ।
ਹਾਂ, ਸੀਐਮ ਸਾਹਿਬ ਵੀ ਆ ਰਿਹਾ, ਚੰਨੀ ਸਾਹਿਬ ਵੀ ਆ ਰਿਹਾ, ਹੋਰ ਕਈ ਲੀਡਰ ਆ ਰਹੇ ਜੀ। ਇੱਧਰਲੇ ਪਾਸੇ ਤਾਂ ਅਸੀਂ ਗਏ ਨਹੀਂ, ਤਾਂ ਆਪਣੇ ਜਗ੍ਹਾ ਵਾਸਤੇ ਜਿੱਥੇ ਬੈਠਣਾ ਲੋਕਾਂ ਨੂੰ ਬਣਾ ਉੱਧਰਲੇ ਪਾਸੇ ਥੋੜ੍ਹੇ ਬਿਜੀ ਜ਼ਿਆਦਾ।
ਤੇ ਤੁਸੀਂ Rajvir Jawanda ਨੂੰ ਕਦੋਂ ਤੋਂ ਜਾਣਦੇ ਹੋ? ਤੁਸੀਂ ਕਿਵੇਂ ਉਸ ਨਾਲ ਤੁਹਾਡੀ ਮੁਲਾਕਾਤ ਹੋਈ ਜਾਂ ਕਿਸ ਤਰ੍ਹਾਂ ਦੇ ਨਾਲ ਤੁਹਾਡੀਆਂ ਮਿੱਠੀਆਂ ਯਾਦਾਂ ਰਹੀਆਂ ਨੇ?
ਇਸ ਦਾ ਹੀ ਉਸ ਜਦੋਂ ਇਹ ਗਾਇਕੀ 'ਚ ਆਇਆ ਨਾ ਜੀ, ਇਸ ਦਾ ਉਦੋਂ ਤੋਂ ਹੀ ਜਾਣਦੇ ਹਾਂ ਜੀ। ਉਦੋਂ ਤੋਂ ਆ ਕੇ ਜਦੋਂ ਗਾਇਕੀ 'ਚ ਆਇਆ ਸਾਡੇ ਬਸ ਉਦੋਂ ਹੀ ਵਧੀਆ ਸੀਗਾ ਜੀ ਮੁੰਡਾ, ਪਿੰਡ ਦੇ ਵਿੱਚ ਵਿਚਰਦਾ ਸੀਗਾ। ਅਤੇ ਜਦੋਂ ਉਸ ਤਰ੍ਹਾਂ ਛੋਟਾ ਛੋਟਾ ਜਿਹਾ ਹੁੰਦਾ ਸੀਗਾ ਜੀ, ਸਾਈਕਲ ਦੇ ਉੱਤੇ ਇਹਨੇ ਗੁਹਾਰੇ ਵਿੱਚ ਬੰਨ੍ਹ ਲੈਣੇ ਅਤੇ ਉਹ ਪਿੰਡ ਦੇ ਵਿੱਚ ਗੇੜੇ ਕੱਢਣੇ, ਬਹੁਤ ਵਧੀਆ ਸੀ, ਯਾਨੀ ਬਹੁਤ ਜ਼ਿਆਦਾ ਨੌਲੇਜ ਬਹੁਤ ਰੱਖਦਾ ਸੀ। ਪਿੰਡ ਦੇ ਵਿੱਚ ਕਈਆਂ ਬੰਦਿਆਂ ਤੋਂ ਉਹਨੇ ਚੀਜ਼ਾਂ ਲੈ ਕੇ ਆਉਂਦੀਆਂ ਨੇ ਪੁਰਾਣੀਆਂ ਲਿਖੀਆਂ, ਉਰਦੂ 'ਚ ਵੀ ਲਿਖੀਆਂ ਹੋਈਆਂ, ਉਹ ਵੀ ਚੀਜ਼ਾਂ ਸੰਭਾਲ ਕੇ ਰੱਖਦਾ ਸੀ।
ਅੱਛਾ, ਹੁਣ ਤੱਕ ਅਸੀਂ ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕੀਤੀ, ਜਦੋਂ Rajvir Jawanda ਦਾ ਪਹਿਲਾ ਐਕਸੀਡੈਂਟ ਹੋਇਆ ਉਦੋਂ ਐਡਮਿਟ ਸੀ, ਉਦੋਂ ਵੀ ਆਏ ਸੀ, ਪਿੰਡ ਵਾਸੀ ਹਰ ਇੱਕ ਇਹੀ ਕਹਿ ਰਹੇ, ਕਹਿੰਦੇ ਇਕੱਲਾ Rajvir Jawanda ਹੀ ਨਹੀਂ ਬਲਕਿ ਇਹਨਾਂ ਦੇ ਪਿਤਾ ਜੀ, ਦਾਦਾ ਜੀ, ਪਰਿਵਾਰ ਹੀ ਪੂਰਾ ਕਹਿੰਦੇ ਬਹੁਤ ਯਾਨੀ ਕਿ ਸਾਊ ਸੀਗਾ, ਮਿੱਠੇ ਸੁਭਾਅ ਦੇ ਸੀਗੇ।
ਹਾਂ, ਪੂਰੇ ਮਿੱਠੇ ਸੁਭਾਅ ਦੇ ਸੀਗੇ, ਬਹੁਤ ਵਧੀਆ ਪਰਿਵਾਰ ਸੀਗਾ ਜੀ। ਵਧੀਆ ਪਰਿਵਾਰ ਕਰਕੇ ਹੀ ਦੇਖ ਲਓ ਜੀ, ਅੱਜ ਇੰਨੀ ਲੋਕ ਆਪਣੇ ਸਾਰੇ ਘਰ-ਬਾਰ ਛੱਡ ਕੇ ਇੱਥੇ ਬੈਠੇ ਆ ਦਰਾਂ 'ਚ। ਜੇ ਵਧੀਆ ਪਰਿਵਾਰ ਸੀ ਤਦ ਹੀ ਬੈਠੇ। ਪਰ ਰਾਜਵੀਰ ਬਣਨਾ ਬਹੁਤ ਮੁਸ਼ਕਲ ਹੈ ਜੀ। ਪਰ ਰਾਜਵੀਰ ਸਾਰੇ ਪਿੰਡ ਕਾ, ਸਾਰੇ ਪੰਜਾਬ, ਸਾਰੇ ਹਿੰਦੁਸਤਾਨ ਦਾ ਲੱਕ ਬਣ ਗਿਆ ਜੀ। ਜੋ ਸਾਨੂੰ ਉਹ ਤੋਂ ਉਮੀਦਾਂ ਸੀ, ਉਹ ਰੱਬ ਨੇ ਸਾਡੀਆਂ ਅਧੂਰੀਆਂ ਪਿੱਛੇ ਛੁਡਾ ਦਿੱਤੀਆਂ।
ਕੀ ਉਮੀਦ ਹੈ ਜੀ ਤੁਹਾਨੂੰ ਰਾਜਵੀਰ?
ਸਾਨੂੰ ਉਮੀਦਾਂ ਸੀ, ਸਾਡੇ ਪਿੰਡ ਦਾ ਨਾਂ, ਸਾਡਾ ਜਿਹੜਾ ਜਵੰਦਾ ਗੋਤ ਹੈ ਜੀ, ਉਹ ਰਾਜਵੀਰ ਨੇ ਹੀ ਇੰਨਾ ਦੱਸਿਆ ਵੀ ਜਵੰਦਾ ਹੈ। ਪਹਿਲਾਂ ਤਾਂ ਕਿਸੇ ਨੂੰ ਜਵੰਦੇ ਗੋਤ ਬਾਰੇ ਨਹੀਂ ਸੀ ਪਤਾ।
ਜੋ ਜਵੰਦਾ ਸਾਹਿਬ ਜਵੰਦਾ ਸਾਹਿਬ ਹੁੰਦੀ ਆ ਤਾਂ ਸਮਝ ਲਓ ਫਿਰ ਇਹੀ ਹੁੰਦਾ ਵੀ ਸਾਡੇ ਪਿੰਡ ਦਾ ਨਾਂ ਲੈ ਰਿਹਾ ਵਾ।
ਪਿੰਡ ਦਾ ਹੀ ਹੁੰਦਾ।
ਹਾਂ, ਵੀ ਜੇ ਜਵੰਦਾ ਸਾਹਿਬ ਕਹਿ ਰਿਹਾ ਵਾ, ਮਨ ਖੁਸ਼ ਹੋ ਜਾਂਦਾ ਜਦੋਂ ਕਹਿੰਦਾ ਸੀ।
ਅੱਛਾ, ਅਕਸਰ ਅਸੀਂ ਦੇਖਦੇ ਹਾਂ ਜਦੋਂ ਕੋਈ ਕਲਾਕਾਰ ਜਿਹਦੀ ਥੋੜ੍ਹੀ ਜਿਹੀ ਵੀ ਚੜ੍ਹਾਈ ਹੋ ਜੇ, ਚੰਡੀਗੜ੍ਹ, ਮੋਹਾਲੀ ਜਾਂ ਫਿਰ ਵੱਡੇ ਸ਼ਹਿਰਾਂ 'ਚ ਪਹੁੰਚ ਜਾਣਗੇ ਕੋਠੀਆਂ ਪਾ ਕੇ, ਪਰ Rajvir Jawanda ਪਿੰਡ ਨਾਲ ਹੀ ਜੁੜਿਆ ਹੋਇਆ ਸੀਗਾ।
ਹਾਂ ਜੀ, ਪਿੰਡ ਨਾਲ ਜੁੜਿਆ ਹੁੰਦਾ ਸੀ। ਇੱਕ ਉਹਨੂੰ ਉਹ ਜਹਾਜ਼ ਜਿਹਾ ਸੀਗਾ ਜੀ, ਇੱਕ ਉਹਦੇ ਕੋਲ ਛੋਟਾ ਜਿਹਾ ਉੱਪਰ, ਪਤਾ ਨਹੀਂ ਉਹਨੂੰ ਕੀ ਕਹਿ ਰਹੇ ਆ। ਉਹ ਜਦੋਂ ਹੁਣ ਝੋਨੇ ਦੀ ਪਨੀਰੀ ਆ, ਝੋਨਾ ਕੱਟਿਆ ਜਾਣਾ, ਉਹਨੇ ਉਡਾਉਣਾ ਇੱਥੋਂ ਪੈਰਾਸ਼ੂਟ ਨਾਲ, ਉਹਨੂੰ ਉਡਾ ਕੇ ਇੱਥੋਂ ਘੱਟੋ ਘੱਟ 15-20 ਕਿਲੋਮੀਟਰ ਤੱਕ ਉਹਨੂੰ ਲੈ ਕੇ ਜਾਂਦਾ ਸੀ। ਸਾਰੇ ਪਿੰਡ ਉੱਪਰ ਦੀ ਗੇੜੇ ਦਿੰਦਾ ਹੁੰਦਾ ਸੀ। ਜਾਣੀ ਉਹਨੂੰ ਸ਼ੌਂਕ ਸੀ ਇਹ ਚੀਜ਼ਾਂ ਦਾ। ਅੱਜ ਤੱਕ ਮੈਂ ਕੋਈ ਕਲਾਕਾਰ ਨਹੀਂ ਦੇਖਿਆ। ਉਹਦੇ ਕੋਲ ਪਜੈਰੋ ਗੱਡੀ ਹੁੰਦੀ ਸੀ, ਉਹਦੇ ਮਗਰ ਉਹਨੇ ਟਰਾਲੀ ਪਾਉਣੀ, ਉਹਦੇ ਵਿੱਚ ਮੋਟਰਸਾਈਕਲ ਲੱਦ ਲੈਣਾ ਜਾਂ ਪੈਰਾਸ਼ੂਟ ਲੱਦ ਲੈਣਾ ਉਹਨੇ। ਜਾਣੀ ਉਹ ਸ਼ੌਂਕ ਹੀ ਸੀ, ਉਹਨੂੰ ਸ਼ੌਂਕ ਹੀ ਲੈ ਕੇ ਬਹਿ ਗਿਆ ਜੀ।
ਅੱਛਾ, ਬਾਈਕ ਰਾਈਡ ਦਾ ਵੀ ਕਹਿੰਦੇ ਉਹਨੂੰ ਬਹੁਤ ਜ਼ਿਆਦਾ ਸ਼ੌਂਕ ਸੀ, ਜਿਹਦੇ ਕਰਕੇ ਅੱਜ ਉਸ ਦੀ ਜਿਹੜੀ ਮੌਤ ਹੈ ਉਹ ਵੀ ਉਹਦਾ ਕਾਰਨ ਬਣੀ ਹੈ ਇੱਕ।
ਬਹੁਤ ਜ਼ਿਆਦਾ ਸ਼ੌਂਕ ਸੀਗਾ ਜੀ ਉਹਨੂੰ, ਬਹੁਤ ਜ਼ਿਆਦਾ। ਮੋਟਰਸਾਈਕਲ ਉਹਦੇ ਕੋਲ ਮੇਰੇ ਹਿਸਾਬ ਨਾਲ ਚਾਰ ਪੰਜ ਮੋਟਰਸਾਈਕਲ ਹੋਣਗੇ ਜੀ।
ਚਾਰ ਪੰਜ ਬਾਈਕ।
ਹਾਂ, ਦੇਖ ਲਓ ਜੀ, ਹੁਣ ਢੱਠਾ ਹੀ ਉਹਦਾ ਕਾਲ ਬਣ ਕੇ ਆ ਗਿਆ ਜੀ ਅੱਗੇ। ਬਈ ਤਾਂ ਪਤਾ ਹੀ ਨਹੀਂ ਸੀਗਾ ਉਹਨੂੰ ਵੀ ਆਹ ਕੁਛ ਮੇਰੇ ਨਾਲ ਹੋ ਜਾਣਾ।
ਅੱਛਾ, ਉਮੀਦਾਂ ਸੀਗੀਆਂ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਖਬਰ ਆਉਂਦੀ ਰਾਜਵੀਰ ਜਦੋਂ ਦਾ ਭਿਆਨਕ ਐਕਸੀਡੈਂਟ ਹੋਇਆ, ਫਿਰ ਪਤਾ ਲੱਗਿਆ ਵੀ ਨਹੀਂ ਹਲਕੀ ਜਿਹੀ ਮੂਵਮੈਂਟ ਹੋ ਰਹੀ ਹੈ, ਫਿਰ ਬਹੁਤ ਸਾਰੀਆਂ ਕਰੋੜਾਂ ਲੋਕਾਂ ਨੇ ਅਰਦਾਸਾਂ ਵੀ ਕੀਤੀਆਂ, ਗੁਰੂ ਘਰ ਦੇ ਵਿੱਚ ਦੇਗਾਂ ਵੀ ਚੜਾਈਆਂ ਗਈਆਂ, ਅਖੰਡ ਪਾਠ ਵੀ ਰੱਖੇ ਗਏ। ਉਹ ਕੀ ਲੱਗਦਾ ਸੀ ਕਿ Rajvir Jawanda ਠੀਕ ਹੋਏ ਘਰ ਆਏਗਾ?
ਪੂਰਾ ਲੱਗਦਾ ਸੀਗਾ ਜੀ। ਦੁਆਵਾਂ ਬਹੁਤ ਸੀ ਲੋਕਾਂ ਦੀਆਂ ਵੀ ਕਿਸੇ ਟਾਈਮ ਤੱਕ ਕਿਸੇ ਦੀ ਦੁਆ ਤਾਂ ਲੱਗੂ ਵੀ ਰਾਜਵੀਰ ਜ਼ਰੂਰ ਘਰੇ ਆਊਗਾ, ਵੀ ਆਊਗਾ ਤੈਨੂੰ ਸਮਝਾਵਾਂਗੇ ਬਾਈ ਆ ਮੋਟਰਸਾਈਕਲਾਂ ਤੇ ਖੜ੍ਹਨਾ ਛੱਡ, ਪਰ ਨਹੀਂ, ਜੋ ਰੱਬ ਨੇ ਸਾਡੇ ਨਾਲ ਕੀਤਾ ਮਾੜਾ ਕੀਤਾ।
ਤਾਂ ਬਿਲਕੁਲ ਇਸੇ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ Rajvir Jawanda ਦਾ ਅੰਤਿਮ ਸੰਸਕਾਰ ਹੋਵੇਗਾ। ਤਾਂ Rajvir Jawanda ਨਾਲ ਜੋ ਇਹਨਾਂ ਦੀਆਂ ਮਿੱਠੀਆਂ ਯਾਦਾਂ ਨੇ ਉਹ ਸਾਂਝੀਆਂ ਕੀਤੀਆਂ। ਇੱਥੋਂ ਹੁਣ ਸ਼ੈੱਡ ਹੈ ਜਿਹੜਾ ਖੋਲ੍ਹਿਆ ਜਾ ਰਿਹਾ ਤਾਂ ਜੋ ਇੱਥੇ ਕੱਲ੍ਹ ਨੂੰ ਅੰਤਿਮ ਸੰਸਕਾਰ ਕਰਨ ਵੇਲੇ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੈ ਉਹ ਨਾ ਹੋਵੇ। ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਉਹ ਵੀ ਕੱਲ੍ਹ ਇੱਥੇ ਪਹੁੰਚਣਗੇ। ਤਾਂ ਸੁਰੱਖਿਆ ਨੂੰ ਲੈ ਕੇ ਵੀ ਪੁਖਤਾ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਜਾ ਰਹੇ ਨੇ। ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਇੱਥੇ ਤੈਨਾਤ ਹੈ ਔਰ ਇਹ ਸਰਕਾਰੀ ਸਕੂਲ ਦੀ ਜਿਹੜੀ ਗਰਾਊਂਡ ਹੈ, ਸੋ Rajvir Jawanda ਦੇ ਘਰ ਦੇ ਇੱਕਦਮ ਨਾਲ ਦਾ ਘਰ ਹੈ। ਕਿਹਾ ਜਾ ਰਿਹਾ ਕਿ ਜੋ ਪਿੰਡ ਦਾ ਸ਼ਮਸ਼ਾਨ ਘਾਟ ਹੈ ਉੱਥੇ ਜਗ੍ਹਾ ਬਹੁਤ ਘੱਟ ਹੈ, ਕਿਉਂਕਿ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਕਿਹਾ ਜਾ ਰਿਹਾ ਕਿ ਲੋਕ Rajvir Jawanda ਦੇ ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚਣਗੇ। ਤਾਂ ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਪਿੰਡ ਵਾਸੀਆਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸੇ ਹੀ ਗਰਾਊਂਡ ਦੇ ਵਿੱਚ ਆ ਸ਼ੈੱਡ ਦੇ ਹੇਠਾਂ Rajvir Jawanda ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੱਲ੍ਹ ਕਿਹਾ ਜਾ ਰਿਹਾ 12 ਤੋਂ 1 ਵਜੇ ਦੇ ਵਿੱਚ ਕੀਤਾ ਜਾਣਾ ਹੈ। ਤਾਂ ਬੇਹੱਦ ਦੁਖਦਾਈ ਖਬਰ ਹੈ ਜਿਹੜੀ ਕਿ ਉਹ ਅੱਜ ਸਵੇਰੇ ਤੜਕਸਾਰ ਦੇਖਣ ਨੂੰ ਮਿਲੀ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਜਿਹੜਾ ਪਹਾੜ ਹੈ ਉਹ ਟੁੱਟਦਾ ਹੋਇਆ ਨਜ਼ਰ ਆ ਰਿਹਾ। ਤਾਂ ਪਰਿਵਾਰ ਇਸ ਵੇਲੇ ਕਾਫੀ ਜ਼ਿਆਦਾ ਸਦਮੇ ਦੇ ਵਿੱਚ, ਕਿਉਂਕਿ ਕੁਝ ਸਮਾਂ ਹੀ ਹੋਇਆ ਸੀ ਹਜੇ Rajvir Jawanda ਦੇ ਪਿਤਾ ਦੀ ਮੌਤ ਹੋਈ ਸੀ, ਹਾਲੇ ਤੱਕ ਪਰਿਵਾਰ ਉਸ ਸਦਮੇ ਚੋਂ ਬਾਹਰ ਨਹੀਂ ਆਇਆ। ਤਾਂ ਪਰਿਵਾਰ 'ਚ ਇੱਕ ਹੋਰ ਵੱਡਾ ਸਦਮਾ ਜਿਹੜਾ ਉਹ ਹੁਣ ਮਿਲ ਗਿਆ, ਕਿਉਂਕਿ ਘਰ ਦਾ ਆਖਰੀ ਚਿਰਾਗ ਸੀਗਾ Rajvir Jawanda, ਜੋ ਹੁਣ ਉਹ ਘਰ ਦਾ ਚਿਰਾਗ ਹੈ ਉਹ ਬੁਝਦਾ ਹੋਇਆ ਨਜ਼ਰ ਆ ਰਿਹਾ। ਤਾਂ Rajvir Jawanda ਦਾ ਕੱਲ੍ਹ ਇਸੇ ਹੀ ਜਗ੍ਹਾ ਤੇ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਣਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਜਗਰਾਉਂ।